ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਆਂਗੇ, ਥੋੜੇ ਦਿਨਾਂ ਦੀ ਕੱਚੀ ਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੇ ਘਰੇਲੂ ਪਸ਼ੂਆਂ ਚੋਂ ਬਾਈ ਇਹ ਵੈੜ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਠੀਕ ਹੈ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਬਿੰਦਰ ਸਿੰਘ ਜੀ।
ਪਿੰਡ?
ਪਿੰਡ ਗਿੱਲ ਕੋਠੇ, ਵਧਾਤਾ ਰੋਡ।
ਠੀਕ ਆ।
ਹਾਂਜੀ।
ਤੇ ਨੇੜੇ ਪਿੰਡ ਆਪਾਂ ਨੂੰ ਭਦੌੜ ਵੀ ਰਹਿ ਜਾਂਦਾ, ਵਧਾਤਾ ਵੀ ਨੇੜੇ ਹੂੰ, ਇਹ ਪਿੰਡ ਨੇੜੇ ਰਹਿ ਜਾਂਦੇ ਹੈਗੇ।
ਵਧਾਤੇ। ਹਾਂ, ਭਦੌੜ ਸਹਿਣਾ ਜੀ। ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਚੁਰਾਨਵੇਂ ਸੱਤ ਬਿਆਸੀ ਜ਼ੀਰੋ ਬਾਰਾਂ ਅਠਾਈ।
ਹੂੰ ਠੀਕ ਆ ਬਾਈ।
ਹਾਂਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਸਾਹਮਣੇ ਵੈੜ ਦੇਖ ਰਹੇ ਆ, ਆਪਣੇ ਘਰ ਦੀ ਆ?
ਹਾਂਜੀ ਹਾਂਜੀ, ਘਰ ਦੀ।
ਕਿਹੜਾ ਸੂਆ ਸੂੰਦੀ ਹੈ ਜੀ?
ਤੀਜੇ ਸੂੰਦੀ ਹੈ ਜੀ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹਦੇ ਤੀਹ ਤਰੀਕ ਨੂੰ ਦਿਨ ਪੂਰੇ ਜੀ।
ਠੀਕ ਆ, ਤੀਹ ਤਰੀਕ ਨੂੰ ਦਿਨ ਪੂਰੇ ਹੈਗੇ। ਤੇ ਕਿੰਨਾ ਕਿੰਨੇ ਦੁੱਧ ਕੱਢਿਆ ਵਾ?
ਹੂੰ। ਇਹਨੇ ਜੀ ਪੰਦਰਾਂ ਅਠਾਰਾਂ ਕਿਲੋ ਦੁੱਧ ਕੱਢਿਆ।
ਤੇ ਐਤਕੀ ਫਿਰ ਕਿੰਨੀ ਕਿੰਨੀ?
ਐਤਕੀ ਤਾਂ ਵੀਹ ਵੂਹ ਨੂੰ ਕੱਢੂ ਜੀ।
ਠੀਕ ਆ। ਊਂ ਸਾਊ ਸੀਲ ਆ?
ਚੰਗੀ ਹੈ ਬਾਹਰ ਬਣਦੀ, ਹਾਂ ਕੱਚੀ ਆ।
ਸਾਊ ਸੀਲ ਆ?
ਮਾਂ ਜੀ ਹਾਂ, ਠੰਡੀ ਬਹੁਤ।
ਠੀਕ ਆ, ਠੰਡੀ ਸੀਲ ਬਾਈ ਕਹਿੰਦੇ ਫੁੱਲ ਆ।
ਹਾਂਜੀ। ਹੂੰ।
ਤੇ ਤੀਹ ਤਰੀਕ ਨੂੰ ਦਿਨ ਪੂਰੇ, ਬਾਕੀ ਪੰਜ ਚਾਰ ਦਿਨ ਉੱਤੇ ਵੀ ਲਿਜਾ ਸਕਦੀ ਹੈ ਨਾ।
ਹਾਂਜੀ ਹਾਂਜੀ, ਲੈ ਜਾ ਲੈ ਜਾ।
ਤੇ ਲੇਵਾ ਆਪਾਂ ਬਾਈ ਨੇੜਿਓਂ ਚੈੱਕ ਕਰਵਾ ਦਿੰਦੇ ਹਾਂ, ਬਹੁਤ ਸੋਹਣਾ ਲੇਵਾ ਗਾ, ਫੀਟਿੰਗ ਵਾਲਾ ਲੇਵਾ। ਬਾਕੀ ਥਣ ਬਹੁਤ ਚੰਗਾ ਲੱਗਾ ਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਥਣ, ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ ਲੇਵੇ ਤੇ ਬੜੀਆਂ ਚੰਗੀਆਂ। ਦੁੱਧ ਵਾਲੀ ਨਾੜ ਵੀ ਖੈਰ ਬਹੁਤ ਚੰਗੀ ਆ। ਤੇ ਬਾਲਟਲਾਂ ਬਾਈ ਇਹ ਚੈੱਕ ਕਰਵਾ ਦਿੰਦੇ ਹਾਂ ਅਸੀਂ, ਹੁਣ ਫੁੱਲ ਦਿਖਾਉਂਦੀ ਆ ਹਜੇ, ਕਿਉਂਕਿ ਹਜੇ ਕੱਚੀ ਬਹੁਤ ਦਿਨਾਂ ਦੀ ਪਈ ਆ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਓ ਜਦੋਂ ਨੂੰ ਕਰਮ ਵਾਲੇ ਨੇ ਨੇੜੇ ਜਾਣਾ। ਬਹੁਤ ਸੋਹਣਾ ਹਵਾਨਾ ਤਿਆਰ ਕਰਨਾਗਾ। ਫੇਸ ਬਿਊਟੀ ਵੀ ਆਪਾਂ ਚੈੱਕ ਕਰਾਉਂਦੇ ਹਾਂ, ਫੇਸ ਬਹੁਤ ਪਿਆਰਾ ਆ ਗਿਆ। ਬਾਕੀ ਰੰਗ ਰੂਪ ਜੇ ਗੱਲ ਕਰੀਏ ਫੁੱਲ ਚੰਗਾ ਆ ਗਿਆ। ਖੋਲਿਓ ਬਾਈ ਮੜੀ ਤੋਰੇ ਖੋਲ ਕੇ। ਸਾਊ ਸੀਲ ਬਾਈ ਕਹਿੰਦੇ ਆ ਗਈ ਜੇ ਗੱਲ ਕਰੀਏ ਬਾਈ ਫੁੱਲ। ਜਾਤ ਕੁਆਲਿਟੀ ਬਹੁਤ ਆ ਬਾਈ, ਹੈ ਨਾ?
ਹਾਂਜੀ ਹਾਂਜੀ।
ਹੂੰ, ਬਾਕੀ ਪ੍ਰਿੰਟ, ਜਾਤ ਕੁਆਲਿਟੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਬਾਈ, ਇੱਕ ਨੰਬਰ ਆ।
ਆ ਜਾ ਪੁੱਤ, ਆ ਜਾ ਪੁੱਤ।
ਚਾਰੂ ਚੂਰੂ ਕਿਵੇਂ ਆ ਬਾਈ?
ਚਾਰੂ ਬਹੁਤ ਆ ਜੀ।
ਤੇ ਚੋਣ ਚਵਾ ਕਿਵੇਂ ਲੱਗਿਆ ਹੈਗਾ?
ਚੋਰ ਜਮਾ ਬਹੁਤ ਚੰਗਾ ਜੀ।
ਠੀਕ ਆ। ਤੇ ਹਵਾਨਾ ਕਿਵੇਂ ਤਿਆਰ ਕਰਦੇ, ਸੋਹਣਾ ਕਰਦੇ ਹੋ?
ਬਹੁਤ ਜ਼ਿਆਦਾ ਜੀ, ਮਹਾਰਾਜ ਦੀ ਕਿਰਪਾ ਨਾਲ ਬਸ ਉਹਦਾ ਅਗਲੇ ਨੇ ਆਪ ਹੀ ਦੇਖ ਲੈਣਾ।
ਹੂੰ, ਸਹੀ ਗੱਲ ਆ, ਕਿਉਂਕਿ ਹਜੇ ਤਾਂ ਬਾਲਟਾਂ ਬਾਹਲੀਆਂ ਪਈਆਂ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਆ। ਤੇ ਇਹਦਾ ਮੁੱਲ ਕੀ ਆ ਫਿਰ ਦੇਣ ਲੈਣ?
ਮੁੱਲ ਇਹਦਾ ਜੀ ਅੱਸੀ ਹਜ਼ਾਰ ਰੁਪਏ।
ਮਾਨਤਾਨ ਹੋ ਜੂ?
ਮਾਨਤਾਨ ਹੋ ਜੂ ਮੌਕੇ ਤੇ।
ਠੀਕ ਆ, ਅੱਸੀ ਹਜ਼ਾਰ ਰੁਪਇਆ ਬਾਈ ਕਹਿੰਦੇ ਬਾਈ ਮੁੱਲ ਆ, ਬਾਕੀ ਆਏ ਗਏ ਤਾਂ ਥੋੜਾ ਘਣਾ ਮਾਨਤਾਨ ਜ਼ਰੂਰ ਹੋ ਜਾਊਗਾ। ਬਾਕੀ ਨਰੋਈ ਨਿੱਗਰ ਦੀ ਗੱਲ ਕਰੀਏ ਬਾਈ ਫੁੱਲ ਆ, ਲਿੱਸੀ ਨਹੀਂ ਲਾਮੀ ਨਹੀਂ ਕਿਸੇ ਪੱਖ ਤੋਂ। ਤੋਰਾ ਤੇ ਢਾਂਚਾ ਜਿਹੜਾ ਆ ਗਿਆ ਚੰਗਾ ਆ ਗਿਆ ਬਾਈ, ਬਹੁਤ ਸੋਹਣਾ ਢਾਂਚਾ ਆ ਗਿਆ ਕਰਮ ਵਾਲੀ ਦਾ। ਬਾਕੀ ਫਿੱਟ ਜੇ ਸਰੀਰ ਦੀ ਆ ਗਈ। ਤੇ ਬਾਕੀ ਜੇ ਗੱਲ ਕਰੀਏ ਨਾ ਨਾੜਾਂ ਨੂੜਾਂ ਦੇਖੋ ਬਾਈ ਹਵਾਨੇ ਤੇ ਫੁੱਲ ਚੰਗੀਆਂ ਨੇ, ਸੋਹਣਾ ਹਵਾਨਾ ਤਿਆਰ ਕਰੂਗੀ ਤੇ ਹਜੇ ਕੱਚੀ ਆ, ਉਸ ਹਿਸਾਬ ਨਹੀਂ ਇਹਦਾ ਬਾਈ ਨੇ ਮੁੱਲ ਕਰਿਆਗਾ। ਅੱਸੀ ਹਜ਼ਾਰ ਰੁਪਏ ਵੀਰ ਕਹਿੰਦਾ ਦਾ ਮੁੱਲ ਆ, ਬਾਕੀ ਆਏ ਗਏ ਦਾ ਥੋੜਾ ਘਣਾ ਮਾਨਤਾਨ ਜ਼ਰੂਰ ਹੋ ਜਾਊਗਾ। ਤੇ ਜੇ ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।